ਹਲਕਾ ਮਜੀਠਾ ਵਿੱਚ ਪੈਂਦੇ ਕਾ ਪਿੰਡ ਕਾਦਰਾਬਾਦ ਕਲਾਂ ਦੇ ਵਿੱਚ ਮੱਧ ਵਰਗੀ ਕਿਸਾਨ ਸੁਖਵਿੰਦਰ ਸਿੰਘ ਸੁੱਖਾ, ਜਿਨ੍ਹਾਂ ਨੇ ਇੱਕ ਪਸ਼ੂਆਂ ਵਾਸਤੇ ਤੇ ਤੂੜੀ ਵਾਸਤੇ ਇੱਕ ਛੋਟਾ ਜਿਹਾ ਸ਼ੈੱਡ ਬਣਾਇਆ ਸੀ ਤੇ ਉਹ ਵੀ ਉਹਨਾਂ ਦਾ ਕਹਿਣਾ ਕਿ ਅਸੀਂ ਇਹ ਲੋਨ ਲੈ ਕੇ, ਕਰਜ਼ਾ ਚੁੱਕ ਕੇ ਇਧਰੋਂ ਉਧਰੋਂ ਤੇ ਫਿਰ ਇਹ ਸ਼ੈੱਡ ਬਣਾਇਆ ਤੇ ਰਾਤ ਜੋ ਹਨੇਰੀ ਵਗੀ ਆ, ਉਸ ਹਨੇਰੀ ਦੇ ਲਪੇਟ ਦੇ ਵਿੱਚ ਇਹ ਸ਼ੈੱਡ ਜਿਹੜਾ ਆਇਆ ਤੇ ਇਹ ਸ਼ੈੱਡ ਦੀਆਂ ਟੀਨਾਂ, ਗਾਡਰ ਜੋ ਕੁਝ ਹੈਗਾ, ਇਹ ਸਾਰੇ ਦਾ ਸਾਰਾ ਮਲਬਾ ਜਿਹੜਾ ਬਣ ਚੁੱਕਿਆ ਹੈ। ਤੇ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਹ ਜਿਹੜੀਆਂ ਟੀਨਾਂ ਉੱਡ ਕੇ ਬੱਬਰੇ ਵਰਗੀਆਂ ਹੋ ਗਈਆਂ, ਜਿਵੇਂ ਹਥੌੜੇ ਦੇ ਨਾਲ ਤੋੜੀਆਂ ਹੁੰਦੀਆਂ ਨੇ, ਇਸ ਤਰ੍ਹਾਂ ਦੀ ਇਹਨਾਂ ਦੀ ਹਾਲਤ ਬਣ ਗਈ ਆ, ਦਿਖਾਈਆਂ ਜਾਣਗੀਆਂ ਆਪ ਜੀ ਨੂੰ। ਔਰ ਇਸ ਦੇ ਨਾਲ ਹੀ ਗਾਡਰ ਜਿਹੜੇ ਨੇ ਉਹ ਦੂਸਰੀ ਪੈਲੀ ਦੇ ਵਿੱਚ ਪਏ ਨੇ। ਇਸ ਸਬੰਧ ਦੇ ਵਿੱਚ ਅਸੀਂ ਸੁਖਵਿੰਦਰ ਸਿੰਘ ਸੁੱਖਾ ਦੇ ਨਾਲ ਗੱਲਬਾਤ ਕਰਾਂਗੇ ਕਿ ਇਹ ਜਿਹੜਾ ਸ਼ੈੱਡ ਆ ਇਹਨੇ ਕਦੋਂ ਕੁ ਬਣਾਇਆ ਸੀ। ਤੇ ਤੁਸੀਂ ਜੁੜੇ ਰਹੋ Public Crime News ਦੇ ਨਾਲ, ਮੈਂ ਕਿਰਪਾਲ ਸਿੰਘ ਸ਼ੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁੱਖਾ ਸਿੰਘ ਜੀ, ਤੁਸੀਂ ਇਹ ਜਿਹੜਾ ਸ਼ੈੱਡ ਬਣਾਇਆ ਕਿੰਨਾ ਚਿਰ ਹੋਇਆ ਬਣਾਏ ਨੂੰ?
ਇਹਨੂੰ ਜੀ ਅਜੇ ਕੋਈ ਤਕਰੀਬਨ ਚਾਰ ਪੰਜ ਮਹੀਨੇ ਹੀ ਹੋਏ ਸੀਗੇ।
ਜੀ।
ਔਰ ਇਹ ਸਾਰਾ ਹੀ ਸ਼ੈੱਡ ਜਿਹੜਾ ਅਸੀਂ ਕੁਝ ਲੋਨ ਲਿਆ ਸੀਗਾ, ਕੁਝ ਇੱਧਰੋਂ ਉੱਧਰੋਂ ਫੜ ਕੇ ਪੈਸੇ ਸਾਰਾ ਤੇ ਫਿਰ ਤਿਆਰ ਕੀਤਾ ਸੀਗਾ ਜੀ। ਬੜੀਆਂ ਮੁਸ਼ਕਲਾਂ ਦੇ ਵਿੱਚ ਯਾਨੀ ਕਿ ਜਿਹੜਾ ਇਹ ਸ਼ੈੱਡ ਤਿਆਰ ਕੀਤਾ ਗਿਆ। ਔਰ ਮੈਂ ਗਾਈਆਂ ਲਿਆਇਆ ਸੀਗਾ ਵੀ ਆਪਦਾ ਘਰ ਦਾ ਖਰਚ ਜਾਂ ਰੋਜੀ ਰੋਟੀ ਚਲਾਵਾਂਗਾ।
ਤੁਹਾਡਾ ਕਮਾਈ ਦਾ ਸਾਧਨ ਕੀ ਆ?
ਕਮਾਈ ਦਾ ਸਾਧਨ ਹੀ ਇਹੋ ਆ ਜੀ, ਨਾ ਸਾਡੇ ਕੋਲ ਕੋਈ ਜ਼ਮੀਨ ਜੇ ਹੋਰ। ਇਹਨਾਂ ਵਾਸਤੇ ਵੀ ਜਿਹੜੀ ਚਾਰਾ ਆ ਉਹ ਅਸੀਂ ਪੈਲੀ ਠੇਕੇ ਤੇ ਲੈ ਕੇ ਤੇ ਫਿਰ ਬੀਜਦੇ ਜੇ। ਪੱਠੇ ਵੀ ਜਿਹੜੇ ਆ ਉਹ ਠੇਕੇ ਤੇ ਪੈਲੀ ਲੈ ਕੇ ਫਿਰ ਕਰਦੇ ਜੀ।
ਇਹ ਜੋ ਜਿਹੜੀ ਘਟਨਾ ਇਹ ਵਾਪਰੀ ਤੁਹਾਡੀ, ਇਹ ਕਿਸ ਤਰ੍ਹਾਂ ਵਾਪਰੀ ਹੈ?
ਇਹ ਕੱਲ ਸ਼ਾਮ ਨੂੰ ਜਿਹੜੀ ਹਨੇਰੀ ਚੱਲੀ ਜੇ, ਉਸ ਹਨੇਰੀ ਦੇ ਨਾਲ ਹੀ ਇਹ ਸਾਰਾ ਕੁਝ ਹੀ ਸਾਡਾ ਜੀ ਉੱਡ ਗਿਆ ਜੇ। ਤਕਰੀਬਨ ਟੀਨ ਤੇ ਕੋਈ ਬਚੀ ਨਹੀਂ ਜੇ, ਸਾਰੀਆਂ ਹੀ ਟੀਨਾਂ ਜਿਹੜੀਆਂ ਵਾ ਉਹ ਟੁੱਟ ਹੀ ਗਈਆਂ ਨੇ, ਬਿਲਕੁਲ ਚੂਰਾ ਚੂਰਾ ਹੀ ਹੋ ਚੁੱਕੀਆਂ ਨੇ, ਗਾਡਰ ਹੀ ਬਚੇ ਨੇ। ਆਹ ਤੁਸੀਂ ਸੀਖਾਂ ਵੇਖ ਸਕਦੇ ਜੇ ਵੀ ਇਹ ਵੀ ਸਿੱਧੀਆਂ ਹੋ ਚੁੱਕੀਆਂ ਨੇ ਹਵਾ ਦੇ ਨਾਲ ਹੀ। ਇੰਨਾ ਜ਼ਿਆਦਾ ਮਤਲਬ ਕਿ ਨੁਕਸਾਨ ਹੋਇਆ ਕਿ ਪੁੱਛੋ ਹੀ ਕੁਝ ਨਾ।
ਦੋਸਤੋ, ਇਹ ਉਹ ਹੁੱਕਾਂ ਨੇ ਜਿਨ੍ਹਾਂ ਦੇ ਨਾਲ ਟੀਨਾਂ ਬੱਧੀਆਂ ਜਾਂਦੀਆਂ, ਟੀਨਾਂ ਦੇ ਵਿੱਚੋਂ ਦੀ ਪਾ ਕੇ ਤੇ ਗਾਡਰਾਂ ਨਾਲ ਬੰਨੀਆਂ ਜਾਂਦੀਆਂ ਨੇ, ਟੀਨਾਂ ਕੱਸੀਆਂ ਜਾਂਦੀਆਂ। ਇਹ ਉਹ ਹੁੱਕਾਂ ਨੇ, ਇਹ ਹੁੱਕਾਂ ਵੀ ਸਿੱਧੀਆਂ ਹੀ ਹੋ ਚੁੱਕੀਆਂ ਨੇ। ਇਹ ਇਸ ਹਨੇਰੀ ਦੀ ਲਪੇਟ ਦੇ ਵਿੱਚ ਇਹ ਗਰੀਬ ਬੰਦਾ ਆਇਆ ਤੇ ਇਸ ਮਨੁੱਖ ਦੀ ਜਿਹੜੀ ਆ ਵੱਧ ਤੋਂ ਵੱਧ ਸਾਨੂੰ ਮਦਦ ਕਰਨੀ ਚਾਹੀਦੀ ਆ, ਕਿਉਂਕਿ ਦੁਨੀਆ ਦੇ ਸੰਗਤ ਦੇ ਕੋਲ ਜਿਹੜੀ ਅਪੀਲ ਕੀਤੀ ਜਾਂਦੀ ਆ ਉਹ ਕਦੀ ਵਿਅਰਥ ਨਹੀਂ ਜਾਂਦੀ। ਇਹ ਬੰਦਾ ਕਰਜ਼ੇ ਦੀ ਲਪੇਟ ਦੇ ਵਿੱਚ ਆ ਤੇ ਇਹ ਕਰਜ਼ੇ ਦੀ ਲਪੇਟ ਦੇ ਵਿੱਚੋਂ ਇਸ ਨੂੰ ਕੱਢਣ ਵਾਸਤੇ ਥੋੜੀ ਥੋੜੀ ਅਸੀਂ ਮਦਦ ਕਰੀਏ ਤੇ ਇਹਦਾ ਜਿਹੜਾ ਕੰਮ ਆ ਉਸ ਦਾ ਸੈੱਟ ਕਿੰਨੇ ਕੁ ਦਾ ਨੁਕਸਾਨ ਹੋਇਆ ਹੋਊਗਾ ਆਪ ਜੀ ਦਾ?
ਇਹ ਜੀ ਅਸੀਂ ਤਕਰੀਬਨ ਲੱਖ ਸਵਾ ਲੱਖ ਦੇ ਲਾਗੇ ਛਾਗੇ ਸਾਡਾ ਲੱਗ ਗਿਆ ਸੀ ਅਜੇ, ਹਾਲਾਂਕਿ ਵਿੱਚ ਅਸੀਂ ਕੁਝ ਇੱਟਾਂ ਪੁਰਾਣੀਆਂ ਲਈਆਂ ਸੀਗੀਆਂ ਵਿੱਚ ਤੇ ਇਸ ਤਰੀਕੇ ਨਾਲ ਗਾਡਰ ਵੀ ਅਸੀਂ ਪੁਰਾਣੇ ਲਿਆਂਦੇ ਸੀਗੇ, ਸੱਤ ਅੱਠ ਗਾਡਰ ਲਿਆਂਦੇ ਸੀਗੇ, ਨਾਲ ਤੀਹ ਕੁ ਟੀਨਾਂ ਪਈਆਂ ਸੀਗੀਆਂ ਇਹ।
ਕੁਝ ਗਾਈਆਂ ਦਾ ਨੁਕਸਾਨ ਤਾਂ ਨਹੀਂ ਹੋਇਆ ਕਿ ਬਚਾਅ ਹੋ ਗਿਆ?
ਨਹੀਂ, ਗਾਈਆਂ ਦਾ ਬਚਾਅ ਹੈ ਜੀ। ਇੱਕ ਗਾਈ ਦੇ ਵੱਜੀ ਆ ਮਾੜੀ ਜੀ ਟੀਨ ਇੱਕ, ਉਹ ਤੇ ਕੱਟ ਲੱਗਾ ਥੋੜਾ ਜਿਹਾ। ਤੇ ਇਹ ਗਾਈਆਂ ਅਸੀਂ ਤੇ ਰਾਤ ਨੂੰ ਨਾ ਬਾਹਰ ਕੱਢ ਗਏ ਸੀਗੇ, ਵੈਸੇ ਹੀ ਰਾਤ ਨੂੰ ਬਾਹਰ ਬੰਨ ਜਾਈਦੀਆਂ ਸੀ ਤਾਂ ਕਿ ਅੰਦਰ ਗਰਮੀ ਨਾ ਲੱਗੇ ਇਹਨਾਂ ਨੂੰ, ਇਸ ਕਰਕੇ ਥੋੜਾ ਗਾਈਆਂ ਦਾ ਬਚਾਅ ਹੋ ਗਿਆ ਜੀ ਸਾਡਾ।
ਤੁਸੀਂ ਕੁਝ ਕਹਿਣਾ ਚਾਹੁੰਦੇ ਜੇ ਕੋਈ ਪੰਜਾਬ ਸਰਕਾਰ ਨੂੰ ਜਾਂ ਹੋਰ ਜਿਹੜੇ ਸਮਾਜ ਸੇਵਾਵਾਂ ਜਿਹੜੀਆਂ ਨਿਭਾ ਰਹੀਆਂ ਨੇ ਜਥੇਬੰਦੀਆਂ ਉਹਨਾਂ ਨੂੰ?
ਉਹਨਾਂ ਨੂੰ ਬਸ ਇਹੀ ਅਪੀਲ ਹੀ ਕਰ ਸਕਦੇ ਆ ਜੀ, ਜੋ ਵੀ ਸਾਡੀ ਮਦਦ ਹੋ ਸਕਦੀ ਆ ਉਹ ਕੀਤੀ ਜਾਵੇ। ਜੇ ਸਰਕਾਰ ਸਾਡੀ ਕੋਈ ਬਾਂਹ ਫੜੇ ਤਾਂ ਬਹੁਤ ਵਧੀਆ ਗੱਲ ਆ ਜੀ। ਵੇਖੋ, ਸਰਕਾਰਾਂ ਹੀ ਕਰਦੀਆਂ ਨੇ, ਬਾਕੀ ਸਾਡੇ ਐਨ ਆਰ ਆਈ ਵੀਰ ਭਰਾ ਤੇ ਬਹੁਤ ਮਦਦਾਂ ਕਰਦੇ ਨੇ, ਹਰ ਇੱਕ ਦੀਆਂ ਹੀ ਕਰਦੇ ਆਏ ਆ। ਜੇ ਸਾਡੀ ਵੀ ਕੋਈ ਕਰ ਦੇਵੇ ਤੇ ਬਹੁਤ ਵਧੀਆ ਹੋ ਜਾਏਗਾ ਜੀ, ਕਿਉਂਕਿ ਕਰਜ਼ਾ ਪਹਿਲਾਂ ਹੀ ਚੁੱਕਿਆ ਹੋਇਆ ਤੇ ਹੁਣ ਤੇ ਮੁਸ਼ਕਲ ਹੀ ਪੈਣੀ ਆ ਜੀ ਸਾਡੇ ਕੋਲੋਂ। ਇਹ ਤਾਂ ਪਹਿਲਾਂ ਹੀ ਕਰਜ਼ਾ ਚੁੱਕ ਕੇ ਪਾਈਆਂ ਸੀਗੀਆਂ, ਹੁਣ ਤਾਂ ਇਦਾਂ ਹੀ ਗੁਜ਼ਾਰਾ ਚੱਲਣਾ ਜੀ ਸਾਡਾ ਤਾਂ। ਬਾਕੀ ਜੀ ਚਲੋ ਹੁਣ ਸਾਡੇ ਕੋਲ ਟੀਨਾਂ ਤੇ ਪੈਣੀਆਂ ਨਹੀਂ ਜੇ, ਕਿਉਂਕਿ ਟੀਨਾਂ ਪਾਉਣ ਵਾਸਤੇ ਹੁਣ ਸਾਡੇ ਕੋਲ ਰਿਹਾ ਹੀ ਕੱਖ ਨਹੀਂ ਹੈਗਾ। ਹੁਣ ਤਾਂ ਇੱਕੋ ਹੀ ਰਸਤਾ ਦਿਖਦਾ ਪਿਆ, ਜਾਂ ਤਾਂ ਸੁਸਾਈਡ ਕਰੀਏ ਤੇ ਜਾਂ ਫਿਰ ਇਸੇ ਤਰ੍ਹਾਂ ਹੀ ਗੁਜ਼ਾਰਾ ਜਿਹੜਾ ਵਾ ਉਹ ਚੱਲਦਾ ਜਾਵੇ ਸਾਡਾ।
ਮੱਧ ਵਰਗੀ ਕਿਸਾਨ ਸੁਖਵਿੰਦਰ ਸਿੰਘ ਸੁੱਖਾ ਜੋ ਪਿੰਡ ਕਾਦਰਾਬਾਦ ਤੋਂ ਸੀ, ਆਪ ਜੀ ਨੂੰ ਅਸੀਂ ਅਪੀਲ ਕਰਨ ਲੱਗੇ ਆ ਕਿ ਇਹ ਕਿਸਾਨ ਜਿਹੜਾ ਵਾ ਇਹ ਕਰਜ਼ੇ ਦੀ ਲਪੇਟ ਦੇ ਵਿੱਚ ਆ। ਆਮ ਕਿਸਾਨ ਕਰਜ਼ੇ ਦੀ ਲਪੇਟ ਦੇ ਵਿੱਚ ਆ ਜਾਂਦੇ ਨੇ ਜਦੋਂ ਇਹਨਾਂ ਦੇ ਨਾਲ ਕੋਈ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ, ਤੇ ਘਟਨਾਵਾਂ ਵਾਪਰਨ ਤੋਂ ਬਾਅਦ ਪਹਿਲਾਂ ਵੀ ਉਹਨਾਂ ਨੇ ਕਰਜ਼ਾ ਲੈ ਕੇ ਤੇ ਖਾਧਾ ਪੀਤਾ ਹੁੰਦਾ, ਕਰਜ਼ਾ ਲੈ ਕੇ ਤੇ ਕਾਰੋਬਾਰ ਕੀਤਾ ਹੁੰਦਾ, ਤੇ ਕਰਜ਼ਾ ਜਿਹੜਾ ਉਹ ਉਤਾਰਿਆ ਨਹੀਂ ਜਾਂਦਾ ਤੇ ਉਹਨਾਂ ਨਾਲ ਘਟਨਾ ਵਾਪਰ ਜਾਂਦੀ ਆ। ਘਟਨਾ ਵਾਪਰਨ ਤੋਂ ਬਾਅਦ ਉਹਨਾਂ ਦਾ ਮਨੋਬਲ ਡੋਲ ਜਾਂਦਾ ਤੇ ਫਿਰ ਕੀ ਕਰਦੇ ਨੇ? ਫਿਰ ਸੁਸਾਈਡ ਕਰਦੇ ਨੇ। ਮੈਂ ਸਮੂਹ ਜ- ਸਮਾਜ ਸੇਵੀ ਜਥੇਬੰਦੀਆਂ ਔਰ ਐਨ ਆਰ ਆਈ ਵੀਰ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਇਹਦਾ ਮਨੋਬਲ ਬਿਲਕੁਲ ਡੋਲਿਆ ਹੋਇਆ, ਇਹਦੀ ਥੋੜੀ ਬਹੁਤੀ ਮਦਦ ਕੀਤੀ ਜਾਵੇ, ਜਾਂ ਜੋ ਲੋਕ ਜਿੰਨੇ ਵੀ ਵੀਡੀਓ ਵੇਖਣ ਵਾਲੇ ਨੇ ਥੋੜੀ ਥੋੜੀ ਮਦਦ ਕਰ ਦੇਣ ਇਹਦੀ, ਤੇ ਇਹਦਾ ਕੰਮ ਜਿਹੜਾ ਉਹ ਬਹੁਤ ਵਧੀਆ ਦੁਬਾਰਾ ਤੋਂ ਫਿਰ ਸ਼ੁਰੂ ਹੋ ਸਕਦਾ। ਇਹ ਬੱਚੇ ਪਰਿਵਾਰ ਦੇ ਵਿੱਚ ਆਪਣੇ 'ਚ ਬਿਲਕੁਲ ਰਾਜੀ ਖੁਸ਼ ਰਹੂਗਾ। ਆਪ ਜੀ ਨੂੰ ਇਹਦੀਆਂ ਸੇਵਾਵਾਂ ਵੀ ਲੱਗਣਗੀਆਂ, ਅਸੀਸਾਂ ਵੀ ਲੱਗਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।